ਹਾਂਜੀ, ਕੀ ਕਹਿਣਾ ਚਾਹੋਗੇ, ਅੱਜ ਕਿੰਨਿਆਂ ਚੋਂ ਕਿੰਨੇ ਨੰਬਰ ਆਏ ਆ?
ਸਾਢੇ ਛੇ ਸੌ ਤੋਂ ਸਾਢੇ ਛੇ ਸੌ ਆਇਆ।
ਸਾਢੇ ਛੇ ਸੌ ਸਾਢੇ ਕਿਹੜਾ ਸਕੂਲ ਸੀਗਾ?
ਹਾਂਜੀ, ਤੇਜਾ ਸਿੰਘ ਸੁਤੰਤਰ ਮੈਮੋਰੀਅਲ ਸੀਨੀਅਰ ਸੈਕੰਡਰੀ ਸਕੂਲ।
ਤੇ ਕਿੰਨੇ ਅਹ, ਇਹ ਜਿਹੜੇ ਨੰਬਰ ਆਏ ਆ, ਇਹ ਤੁਹਾਨੂੰ ਮਿਹਨਤ ਕਿੱਦਾਂ ਰੰਗ ਲਾਈ ਹੈ?
ਬਹੁਤ ਰੰਗ ਲੱਗ ਗਏ, ਬਸ ਸੁਪਨਾ ਆ ਗਿਆ ਪੂਰਾ।
ਹਾਂਜੀ, ਤੇ ਅੱਜ ਸਿੱਧੂ ਸਾਹਿਬ ਆਏ ਤਾਂ ਤੁਹਾਨੂੰ ਕਿੱਦਾਂ ਲੱਗ ਰਿਹਾ?
ਬਹੁਤ ਮਾਣ ਦੀ ਮਹਿਸੂਸ ਹੋ ਰਿਹਾ ਜੀ। ਸਰ ਆਏ ਨੇ।
ਤੇ ਲੱਗਦਾ ਸੀਗਾ ਕਿ ਇੰਨਾ ਟੌਪ ਕਰ ਜਾਓਗੇ ਤੁਸੀਂ?
ਜੀ, ਥੋੜ੍ਹਾ ਵਿਸ਼ਵਾਸ ਸੀ।
ਥੋੜਾ ਸੀਗਾ, ਤੇ ਹੁਣ ਪੂਰਾ ਹੋ ਗਿਆ।
ਹਾਂਜੀ। ਹਾਂਜੀ, ਪੂਰਾ ਹੋ ਗਿਆ।
ਤੇ ਘਰਦਿਆਂ ਨੂੰ ਪੂਰੀ ਖੁਸ਼ੀ ਹੈ?
ਬਹੁਤ ਜ਼ਿਆਦਾ ਖੁਸ਼ੀ ਆ।
ਤੇ ਜੇ ਜ਼ਿਆਦਾ ਪਿਆਰ ਤੈਨੂੰ ਮੰਮਾ ਕਰਦੇ, ਪਾਪਾ?
ਦੋਨੇ ਹੀ ਕਰਦੇ ਆ।
ਦੋਨੋਂ ਹੀ ਕਰਦੇ ਆ।
ਹਾਂਜੀ।
ਤੇ ਦੋਨਾਂ ਨੂੰ ਤੁਸੀਂ ਅੱਗੇ ਰੱਖਿਆ ਕਿ ਤੁਸੀਂ ਦੋਨੋਂ ਪਿਆਰ ਕਰਦੇ ਆ ਕਿ ਹਾਂ ਵੀ ਕਈਆਂ ਦਾ ਹੁੰਦਾ ਕਿ ਮਾਂ ਅਹ, ਬਾਪ ਥੋੜਾ ਜਿਹਾ ਥੋੜਾ ਜਿਹਾ ਕਹਿੰਦੇ ਲੜਦਾ ਹੁੰਦਾ ਹੈ, ਤੇ ਤੇ ਉਹ ਤੁਹਾਡੇ ਨਾਲ ਲੜਦੇ ਤਾਂ ਨਹੀਂ?
ਹਮ। ਨਹੀਂ ਨਹੀਂ, ਸਾਰੇ ਵਧੀਆ ਨੇ।
ਤੇ ਦੋਨੋਂ ਪਿਆਰ ਕਰਦੇ?
ਹਾਂਜੀ।
ਹਾਂਜੀ, ਤੁਹਾਨੂੰ ਕਿਹੋ ਜਿਹਾ ਮਹਿਸੂਸ ਹੋ ਰਿਹਾ ਅੱਜ?
बहुत जी, बहुत खुशी की बात है जी।
ਵਧੀਆ ਮਹਿਸੂਸ ਹੋ ਰਿਹਾ?
हाँ जी, हाँ जी, बहुत।
ਤੇ ਤੁਹਾਨੂੰ ਲੱਗਦਾ ਸੀਗਾ ਕਿ ਆਹ ਟੌਪ ਕਰ ਜੂਗੇ?
हाँ जी, ये तो था मेरे अंदर।
ਹਾਂਜੀ,
हाँ जी, जैसे पढ़ रही थी मेरे को था।
ਪੂਰਾ ਸੀਗਾ।
हाँ जी।
ਤੇ ਕਿ ਅੱਜ ਕਿੱਦਾਂ ਲੱਗ ਰਿਹਾ ਸਿੱਧੂ ਸਾਹਿਬ ਜੀ ਆਏ?
आज तो बहुत अच्छा लग रहा है जी।
ਹਾਂਜੀ, ਇਦਾਂ ਮਤਲਬ ਕਿ ਜਿਵੇਂ ਖੁਸ਼ੀ ਤੁਹਾਡੀ ਇਸ ਖੁਸ਼ੀ 'ਚ ਸ਼ਾਮਲ ਹੋ ਗਏ? ਨਹੀਂ ਆਏ?
नहीं।
ਸਰ ਪਹਿਲੇ ਨੇ ਸਾਡੀ ਖੁਸ਼ੀ 'ਚ ਸ਼ਾਮਲ ਹੋਏ ਨੇ।
ਹਾਂਜੀ, ਚੰਗਾ ਲੱਗ ਰਿਹਾ ਅੱਜ।
ਹਾਂਜੀ, ਬਹੁਤ ਵਧੀਆ ਲੱਗ ਰਿਹਾ।
ਤੇ ਇੱਦਾਂ ਹੀ ਸਰਕਾਰ ਨੂੰ ਮੌਕਾ ਦਓਗੇ, ਅੱਗੇ ਵੀ ਇਲੈਕਸ਼ਨ ਆ ਰਹੇ ਆ?
ਹਾਂਜੀ ਹਾਂਜੀ।
ਪੂਰਾ ਦਓਗੇ ਸਹਿਯੋਗ?
ਹਾਂਜੀ।
ਹਾਂਜੀ, ਸਿੱਧੂ ਸਾਹਿਬ, ਕੀ ਕਹਿਣਾ ਚਾਹੋਗੇ ਅੱਜ?
ਮੈਂ ਸਭ ਤੋਂ ਪਹਿਲਾਂ ਅਦਿੱਤੀ ਨੂੰ, ਇਹਨਾਂ ਦੇ ਮਾਂ-ਬਾਪ ਨੂੰ ਅਤੇ ਇਹਨਾਂ ਦੇ ਸਕੂਲ ਮੈਨੇਜਮੈਂਟ ਤੇਜਾ ਸਿੰਘ ਸੁਤੰਤਰ ਸਕੂਲ ਨੂੰ ਬਹੁਤ ਬਹੁਤ ਵਧਾਈ ਦਿੰਦਾ ਅਤੇ ਤੁਹਾਡੇ ਮਾਧਿਅਮ ਰਾਹੀਂ ਮੈਂ ਮਾਣ ਮਹਿਸੂਸ ਕਰਦਾ ਕਿ ਮੇਰੇ ਹਲਕੇ ਦੀ ਬੱਚੀ ਨੇ ਇੰਨਾ ਵੱਡਾ ਮਾਰਕੇ ਦਾ ਕੰਮ ਕਰਕੇ ਪੰਜਾਬ ਵਿੱਚੋਂ ਪਹਿਲੀ ਪੋਜੀਸ਼ਨ ਕਰੀ ਹੈ। ਅਤੇ ਉਸ ਤੋਂ ਖੁਸ਼ੀ ਦੀ ਗੱਲ ਹੈ, ਜਿਹੜੀ ਦੂਸਰੀ ਬੇਟੀ ਹੈ ਉਹ ਵੀ ਇਸੇ ਸਕੂਲ ਦੀ ਹੈ, ਕ੍ਰਮਵਾਰ ਪਹਿਲਾ ਅਤੇ ਦੂਜਾ ਜਿਹੜਾ ਸਥਾਨ ਹਾਸਲ ਕਰਕੇ ਜਿੱਥੇ ਆਪਣੇ ਮਾਂ-ਬਾਪ ਦਾ ਨਾਂ ਰੋਸ਼ਨ ਕਰਿਆ, ਉੱਥੇ ਨਾ ਕਿਤੇ ਨਾ ਕਿਤੇ ਸਾਡਾ ਵੀ ਨਾਂ ਰੋਸ਼ਨ ਕਰਿਆ। ਉੱਥੇ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸੁਪਨਾ, ਜਿਹੜਾ ਉਹਨਾਂ ਨੇ ਰੰਗਲਾ ਪੰਜਾਬ ਬਣਾਉਣ ਦਾ ਸੁਪਨਾ ਲਿਆ, ਉਹ ਵੀ ਸਾਕਾਰ ਕਰਨ ਦਾ ਮੈਂ ਸਮਝਦਾ ਇੱਕ ਬਹੁਤ ਵੱਡਾ ਇਹ ਮੀਲ ਪੱਥਰ ਹੈ ਜੀ।
ਮੈਂ ਸੁਣਿਆ ਕਿ ਇਹ ਕਹਿੰਦੇ ਵੀ, ਅਹ, ਵੱਡੇ ਅਫਸਰ ਬਣਨਾ ਕੱਲ੍ਹ ਨੂੰ, ਤੇ ਤੁਸੀਂ ਇਹਦਾ ਸਹਿਯੋਗ
ਹਾਂ ਬਿਲਕੁਲ, ਇੰਨੇ ਨੰਬਰ ਲੈ ਕੇ ਤਾਂ ਵੱਡਾ ਅਫਸਰ ਬਣਨਾ ਇਹਦਾ ਹੱਕ ਹੀ ਹੈ। ਇਹਨੇ ਇੱਛਾ ਜ਼ਾਹਰ ਕਰੀ ਹੈ ਮੈਂ ਡਾਕਟਰ ਬਣਨਾ, ਤਾਂ ਇਹ ਪਲੱਸ ਵਨ ਪਲੱਸ ਟੂ ਦੀ ਪੜ੍ਹਾਈ ਇਸੇ ਸਕੂਲ 'ਚ ਕਰੂਗੀ। ਇਸ ਤੋਂ ਬਾਅਦ ਜਿਹੜਾ ਵੀ ਇਹਨੇ ਕਿਤੇ ਵੀ ਜਾਣਾ, ਵੈਸੇ ਤਾਂ ਪਰਿਵਾਰ 'ਤੇ ਮਹਾਰਾਜ ਦੀ ਕਿਰਪਾ, ਅਗਰ ਕਿਸੇ ਪ੍ਰਕਾਰ ਦੀ ਸਹਾਇਤਾ ਦੀ ਲੋੜ ਹੋਊ ਸਰਕਾਰ ਵੱਲੋਂ ਜਾਂ ਦਾਸ ਨੂੰ, ਤਾਂ ਮੈਂ ਇਹਨਾਂ ਨੂੰ ਵਿਸ਼ਵਾਸ ਦਿੱਤਾ ਕਿ ਮੈਂ ਇਹਨਾਂ ਦੇ ਨਾਲ ਖੜ੍ਹਾ, ਇਹਨਾਂ ਦਾ ਸੁਪਨਾ ਸਾਕਾਰ ਕਰਨ ਦੇ ਵਿੱਚ ਕਿਸੇ ਪ੍ਰਕਾਰ ਦੀ ਕਸਰ ਨਹੀਂ ਛੱਡਾਂਗੇ। ਅਤੇ ਪਰਿਵਾਰ ਨੂੰ ਵਧਾਈ ਦਿੰਦਾ ਕਿ ਆਪਣੀ ਮਿਹਨਤ ਦੇ ਸਦਕਾ ਬਿਹਾਰ ਤੋਂ ਉੱਠ ਕੇ ਪੰਜਾਬ 'ਚ ਵੀਹ ਸਾਲ ਪਹਿਲਾਂ ਸੈਟਲ ਹੋਏ ਨੇ। ਕੋਠੀ ਵੀ ਬਹੁਤ ਵਧੀਆ ਅਤੇ ਬੱਚਿਆਂ ਨੂੰ ਵੀ ਬਹੁਤ ਵਧੀਆ ਪੜ੍ਹਾਈ ਕਰਾ ਰਹੇ ਨੇ ਅਤੇ ਬੱਚਿਆਂ ਨੂੰ ਸੰਸਕਾਰ ਵੀ ਇੰਨੇ ਚੰਗੇ ਦਿੱਤੇ ਨੇ ਕਿ ਜਦੋਂ ਮੀਡੀਆ ਵਾਲਿਆਂ ਨੇ ਅਦਿੱਤੀ ਨੂੰ ਪੁੱਛਿਆ ਵੀ ਤੂੰ ਕੀ ਕੀ ਮਹਿਸੂਸ ਕਰਦੀ ਹੈ, ਕਿਹਦੀ ਵਜ੍ਹਾ ਕਰਕੇ ਤੂੰ ਅੱਜ ਇੱਥੇ ਹੈ, ਤਾਂ ਉਹਨੇ ਕਿਹਾ ਮੈਂ ਮਾਂ ਬਾਪ ਦੀ ਵਜ੍ਹਾ ਕਰਕੇ ਅੱਜ ਇਸ ਪੋਜੀਸ਼ਨ 'ਤੇ ਪਹੁੰਚੀ ਹਾਂ। ਇਹ ਚੰਗੇ ਸੰਸਕਾਰਾਂ ਦੀ ਨਿਸ਼ਾਨੀਆਂ ਨੇ। ਦਾਦਾ ਜੀ ਵੀ ਵਿੱਚ ਬੈਠੇ ਨੇ, ਉਹਨਾਂ ਨੂੰ ਵੀ ਵਧਾਈ ਦਿੰਦਾ ਅਤੇ ਸਾਰੇ ਮੁਹੱਲਾ ਨਿਵਾਸੀਆਂ ਨੂੰ ਮੈਂ ਮੁਬਾਰਕਬਾਦ ਦਿੰਦਾ ਕਿ ਜਿੱਥੇ ਇੰਨੀ ਚੰਗੀ ਬੱਚੀ ਰਹਿੰਦੀ ਹੈ ਕਿ ਜਿਹਨੇ ਲੁਧਿਆਣਾ ਨਹੀਂ ਪੂਰੇ ਪੰਜਾਬ ਦੇ ਵਿੱਚ ਮਾਂ ਬਾਪ ਦਾ ਨਾਂ ਰੋਸ਼ਨ ਕਰਿਆ।
ਕੀ ਨਾਮ ਹੈ ਜੀ?
ਅਲੀਸ਼ਾ ਸ਼ਰਮਾ।
ਤੇ ਕਿਹੜੀ ਕਲਾਸ ਸੀਗੇ?
ਮੈਂ ਟੈਂਥ ਸਟੈਂਡਰਡ 'ਚ ਸੀਗੀ।
ਤੇ ਸਕੂਲ ਕਿਹੜਾ ਸੀ?
ਤੇਜਾ ਸਿੰਘ ਸੁਤੰਤਰ memorial senior secondary school.
ਤੇ ਕਿੰਨੇ ਨੰਬਰ ਸੀਗੇ, ਕਿੰਨੇ ਨੰਬਰਾਂ 'ਤੇ ਪਾਸ ਹੋਏ?
Six fifty ਚੋਂ ਸਿਕਸ ਫੋਰਟੀ ਫਾਈਵ ਸੀਗੇ ਮੇਰੇ।
Forty five.
Yes.
ਤੇ ਯਕੀਨ ਹੋਇਆ ਸੀਗਾ ਕਿ ਮੈਂ ਇੰਨੇ ਨੰਬਰਾਂ 'ਤੇ ਪਾਸ ਹੋਊ?
ਨੰਬਰ ਮੈਰਿਟ ਤੱਕ ਤੇ ਨੰਬਰਸ ਦੀ ਉਮੀਦ ਸੀ। I think first, second, third ਦੀ ਮੈਨੂੰ ਬਿਲਕੁਲ ਉਮੀਦ ਨਹੀਂ ਸੀ।
ਫਸਟ, ਸੈਕਿੰਡ, ਥਰਡ ਨਹੀਂ।
ਨਹੀਂ, ਕਦੇ ਨਹੀਂ।
ਤੇ ਅਹ, ਕਿੱਦਾਂ ਦਾ ਮਹਿਸੂਸ ਹੋ ਰਿਹਾ?
ਬਹੁਤ ਵਧੀਆ ਲੱਗ ਰਿਹਾ।
ਧੰਨਵਾਦ ਕਿਹਨਾਂ ਦਾ ਕਰਦਾ ਕਰਨਾ ਚਾਹੁੰਦੇ?
ਪੇਰੈਂਟਸ ਅਤੇ ਟੀਚਰਸ ਆਫ ਕੋਰਸ।
ਅੱਛਾ, ਟੀਚਰ ਵਧੀਆ ਪੜ੍ਹਾਉਂਦੇ?
ਯੈਸ। ਹਾਂਜੀ, ਬਹੁਤ ਵਧੀਆ।
ਤੇ ਪ੍ਰਿੰਸੀਪਲ ਕਿਹੜੇ ਆ ਉਹਦੇ?
ਹਰਜੀਤ ਮੈਮ।
ਤੇ ਉਹਨਾਂ ਦਾ ਧੰਨਵਾਦ ਕਰਨਾ।
ਹਾਂਜੀ, ਬਹੁਤ ਜ਼ਿਆਦਾ ਉਹਨਾਂ ਦੇ ਕਰਕੇ।
ਧੰਨਵਾਦ ਕਰਨਾ।
बड़े सर का
ਤੇ ਮੰਮ ਤੇ ਮੰਮਾ ਪਾਪਾ ਕਿੰਨੀ ਸਪੋਰਟ ਕਰਦੇ?
ਉਹਨਾਂ ਨੇ ਬਹੁਤ ਸਪੋਰਟ ਕੀਤਾ ਸਾਨੂੰ। ਸਾਨੂੰ ਮੈਨੂੰ ਬਹੁਤ ਸਪੋਰਟ ਕਰਦੇ ਸੀ।
ਬਹੁਤ ਸਪੋਰਟ ਕਰਦੇ।
ਹਾਂਜੀ।
ਅੱਜ ਐਮ ਐਲ ਏ ਸਾਹਿਬ ਤੁਹਾਡੇ ਘਰੇ ਆਏ, ਕਿੱਦਾਂ ਲੱਗ ਰਿਹਾ?
ਬਹੁਤ ਵਧੀਆ ਲੱਗਿਆ ਕਿ ਉਹ ਮੈਨੂੰ ਇੰਨਾ ਮਾਣ ਸਤਿਕਾਰ ਕਰਨ ਆਏ ਅਤੇ ਮੈਨੂੰ ਇੰਨਾ ਪਿਆਰ ਦਿੱਤਾ ਉਹਨਾਂ ਨੇ। I think ਬਹੁਤ ਵਧੀਆ ਲੱਗ ਰਿਹਾ।
ਇੰਨੇ ਵੱਡੇ ਹੋ ਗਏ ਹੋ ਤੁਸੀਂ, ਅੱਜ ਤੱਕ ਕਦੀ ਇੱਦਾਂ ਹੋਇਆ ਕਿ ਹਾਂ ਐਮ ਐਲ ਏ ਸਾਹਿਬ ਤੁਹਾਡੇ ਘਰੇ ਆਏ ਹੋਣ, ਤੁਹਾਨੂੰ ਇੰਨਾ ਮਾਣ ਸਨਮਾਨ?
ਕਦੀ ਵੀ ਨਹੀਂ, ਕਦੀ ਵੀ ਨਹੀਂ।
ਤੇ ਅੱਜ ਖੁਸ਼ੀ ਡਬਲ ਹੋ ਗਈ।
ਹਾਂਜੀ।
ਤੇ ਜਦੋਂ ਮਤਲਬ ਕਿ ਤੁਹਾਡੀ ਪੋਜੀਸ਼ਨ ਆਈ ਸੀਗੀ, ਉਸ ਤੋਂ ਬਾਅਦ ਘਰੇ ਆ ਕੇ ਕਿਹੋ ਜਿਹਾ ਮਾਹੌਲ ਸੀਗਾ?
ਬਹੁਤ ਵਧੀਆ ਬਿਜ਼ੀ ਸ਼ਡਿਊਲ ਸੀਗਾ ਸਮਝ ਲਓ, ਮਤਲਬ ਕਦੀ ਕਿਸੇ ਦੇ ਕਾਲ ਆ ਰਹੇ ਰਿਲੇਟਿਵਸ ਦੇ, ਕਦੀ ਨਿਊਜ਼ ਚੈਨਲਸ 'ਤੇ। I think ਬਹੁਤ ਵਧੀਆ ਲੱਗ ਰਿਹਾ ਸੀ ਮੈਨੂੰ ਉਸ ਚੀਜ਼।
ਬਹੁਤ ਵਧੀਆ ਲੱਗਿਆ।
ਹਾਂਜੀ।
ਤੇ ਪਹਿਲੇ ਮੰਮਾ ਨੂੰ ਅਹ, ਵਧੀਆ ਲੱਗਿਆ ਕਿ ਪਾਪਾ ਨੂੰ ਵਧੀਆ ਲੱਗਿਆ?
ਇਕੱਠੇ ਹੀ ਆਏ ਸੀਗੇ ਦੋਵੇਂ ਹੀ, ਇਮੋਸ਼ਨਲ ਹੋ ਗਏ ਸੀ ਅਤੇ ਯੈਸ।
ਹਾਂ, ਹਾਂਜੀ, ਕਿੱਦਾਂ ਲੱਗਿਆ ਜਦੋਂ ਕਿ ਪਹਿਲੀ ਵਾਰੀ ਪਤਾ ਲੱਗਿਆ ਕਿ ਇਹ ਮਤਲਬ ਕਿ ਇੰਨੇ ਨੰਬਰ?
ਬਹੁਤ ਵਧੀਆ ਲੱਗਿਆ ਜੀ, ਬਹੁਤ ਜ਼ਿਆਦਾ ਵਧੀਆ ਲੱਗਿਆ।
ਖੁਸ਼ ਹੋ ਗਏ ਸੀ ਪੂਰੇ?
ਹਾਂਜੀ।
ਤੇ ਕਿਹਦਾ ਧੰਨਵਾਦ ਕੀਤਾ ਪਹਿਲਾਂ ਸਭ ਤੋਂ ਪਹਿਲਾਂ?
ਸਭ ਤੋਂ ਪਹਿਲਾਂ ਟੀਚਰਾਂ ਦਾ।
ਟੀਚਰ ਦਾ ਧੰਨਵਾਦ ਕੀਤਾ।
ਹਾਂਜੀ।
ਤੇ ਸਿੱਧੂ ਸਾਹਿਬ ਅੱਜ ਆਏ
ਹਾਂਜੀ, ਸਿੱਧੂ ਸਾਹਿਬ ਦਾ ਜੀ ਬਹੁਤ ਬਹੁਤ ਧੰਨਵਾਦ ਹੈ।
ਤੇ ਅੱਜ ਆਏ ਆ, ਉਹਨਾਂ ਨੂੰ ਅਹ, ਇੰਨਾ ਮਾਣ ਦਿੱਤਾ ਤੇ ਕਿੱਦਾਂ ਲੱਗ ਰਿਹਾ?
ਬਹੁਤ ਵਧੀਆ ਲੱਗਿਆ ਜੀ।
ਵਧੀਆ ਲੱਗਿਆ।
ਹਾਂਜੀ।
ਤੇ ਅੱਗੇ ਹੋਰ ਇਹ ਕੀ ਕਰਨਾ ਚਾਹੁੰਦੀ ਹੈ?
ਇਹ ਕੀ ਨਾਮ ਹੈ, ਡਾਕਟਰ ਕਰਨਾ ਚਾਹੁੰਦੀ ਹੈ।
ਡਾਕਟਰ ਕਰਨਾ।
ਹਾਂਜੀ, ਹਾਰਟ ਦੀ ਸਰਜਨ ਬਣਨਾ ਚਾਹੁੰਦੀ ਹੈ ਇਹ।
ਹਾਂਜੀ, ਪਹਿਲੇ ਵੀ ਬਾਈਟ ਕੀਤੀ ਸੀ, ਉਹ ਵੀ ਕਹਿੰਦੇ ਡਾਕਟਰ ਬਣਨਾ ਚਾਹੁੰਦੇ ਆ।
ਹਾਂਜੀ।
ਕਿ ਡਾਕਟਰ ਦਾ ਕਿਉਂ ਬਣਨਾ ਚਾਹੁੰਦੇ ਕਿ?
ਇਹਦਾ ਸ਼ੁਰੂ ਤੋਂ ਹੀ ਸੁਪਨਾ ਵਾ।
ਹੂੰ ਤੇ ਸੇਵਾ ਕਰਨਾ ਤਾਂ ਨਹੀਂ ਇਰਾਦਾ, ਜਿਵੇਂ ਕਹਿੰਦੇ ਨਾ ਕਿ ਡਾਕਟਰ ਬਣ ਕੇ ਲੋਕਾਂ
ਹਾਂਜੀ। ਸੇਵਾ ਕਰਨਾ ਚਾਹੁੰਦੀ ਹੈ ਇਹ। ਹਾਂਜੀ।